ਇਹ ਗਾਣਾ ਜਦੋਂ ਇੱਕ ਵਾਰੀ ਲਾ ਦੀ ਨਾ, ਉਹ ਮਤਲਬ ਥੱਕਦੀ ਨਹੀਂ ਆ, ਇੰਨੀ ਕੰਟੀਨਿਊਸਲੀ ਮਤਲਬ ਨੱਚੀ ਜਾਂਦੀ ਆ।
ਓ ਮਾਈ ਗੋਡ ਯਾਰ, ਓ ਬਸ ਪੁੱਤ ਬਸ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਇਬਾਦਤ ਦੀ ਗੱਲ ਸੁਣ ਲਓ ਪਹਿਲਾਂ। ਹਾਂਜੀ ਦੱਸੋ।
ਇਬਾਦਤ ਹੁਣੇ ਉੱਠੀ ਅਜੇ, ਨੈਪੀ ਨੂਪੀ ਚੇਂਜ ਕਰਕੇ ਬਿਠਾਇਆ ਵਾ। ਵੈਸੇ ਹੀ ਗਾਣਾ ਲਾ ਕੇ ਮੈਂ ਟਰਾਈ ਕਰ ਰਹੀ ਸੀ ਵੀ ਅਜੇ ਸੁੱਤੀ ਉੱਠੀ ਆ, ਪਿੱਛੇ ਦੇਖਦੀ ਆ ਭਲਾ।
ਆਹੋ, ਤੁਹਾਨੂੰ ਗੱਲ ਦੱਸਦੇ ਹਾਂ, ਇਬਾਦਤ ਨਾ ਜਦੋਂ ਅਸੀਂ ਕੋਈ ਗਾਣਾ ਲਾਉਂਦੇ ਆ ਨਾ, ਇੱਕ ਸਪੈਸ਼ਲ ਗਾਣਾ ਗਿੱਪੀ ਗਰੇਵਾਲ ਦਾ, ਉਹ ਸੁਣਦੇ ਹੀ ਮਤਲਬ ਨੱਚਣਾ ਸ਼ੁਰੂ ਕਰ ਦਿੰਦੀ ਹੈ, ਵੇਟ ਨਹੀਂ ਕਰਦੇ। ਆ ਦੇਖੋ, ਆ ਦੇਖੋ, ਆ ਦੇਖੋ। ਤੇ ਤੇ ਇਹਦੀ ਝਲਕੀ ਮੈਂ ਕੱਲ ਬਣਾਈ ਸੀ, ਮੈਂ ਪਹਿਲਾਂ ਵੀਡੀਓ ਚਲਾ ਦੇਣਾ, ਪਹਿਲਾਂ ਤੁਸੀਂ ਉਹ ਦੇਖੋ ਫਿਰ ਦੱਸਿਓ।
ਆਓ।
ਆ ਸਾਡੀ ਇਬਾਦਤ ਗਿੱਪੀ ਗਰੇਵਾਲ ਦੀ ਐਡੀ ਵੱਡੀ ਫੈਨ ਬਣ ਚੁੱਕੀ ਹੈ ਨਾ, ਮਤਲਬ ਉਹਨਾਂ ਦਾ ਮਤਲਬ ਗਾਣਾ ਸੁਣਦੇ ਹੀ ਗਿੱਪੀ ਬਾਈ ਦਾ ਤੇ ਇਹ ਕਮਾਲ ਕਰਨ ਲੱਗ ਜਾਂਦੀ ਉਸੇ ਟਾਈਮ। ਆਹ ਦੇਖੋ ਡੈਮੋ, ਆਹ ਹੈਗਾ ਗਾਣਾ, ਇਹ ਹੈਗਾ ਹਿੱਕ ਗਾਣਾ, ਇਹ ਹੁਣ ਮੈਂ ਪਲੇ ਕਰਾਂਗਾ ਤਾਂ ਇਬਾਦਤ ਦਾ ਰਿਐਕਸ਼ਨ ਦੇਖਿਓ। ਉਹ ਤੇਰੀ ਦੀ, ਓ ਮਾਈ ਗੋਡ, ਓ ਹਾਂ ਵੀ, ਹਾਂਜੀ ਹੁਣ ਬੰਦ ਕਰੋ ਯਾਰ, ਕਾਪੀਰਾਈਟ ਨਾ ਆ ਜੇ। ਓ ਮਾਈ ਗੋਡ ਯਾਰ,
ਗਾਣਾ ਤੇ ਮਤਲਬ ਅਸੀਂ ਚਲੋ ਸੁਣਾ ਨਹੀਂ ਸਕਦੇ, ਬਟ ਅਸੀਂ ਤੁਹਾਨੂੰ ਦੱਸਿਆ ਵੀ ਔਨ ਕੀ ਕਰਦੇ ਸਾਰੇ ਇਹ ਇਦਾਂ ਇਦਾਂ ਹੋਣ ਲੱਗ ਜਾਂਦੀ।
ਇਹ ਤਾਂ ਡਾਂਸ ਕਰਨ ਲੱਗ ਜਾਂਦੀ ਹੈ, ਦੇਖ ਲਓ ਹੁਣ।
ਡੈਮੋ ਦੇ ਦੇ ਇੱਕ ਵਾਰੀ ਫੇਰ।
ਆ ਦੇਖੋ, ਆ ਦੇਖੋ, ਫੇਰ ਦਿਖਾਣਾ, ਆ ਦੇਖੋ, ਰੁਕੋ ਰੁਕੋ, ਹੁਣ ਬੰਦ ਕੀਤਾ ਨਾ ਗਾਣਾ, ਦੇਖ ਦੇਖਿਓ ਹੁਣ ਇਹ ਚਲਾਵਾਂਗਾ ਇਹ। ਓ ਮਾਈ ਗੋਡ ਯਾਰ, ਓ ਬਸ ਪੁੱਤ ਬਸ, ਐਡਾ ਕੀ ਤੈਨੂੰ ਆਦੇ ਰੋਕੀ, ਗਾਣਾ ਰੋਕਿਆ ਤਾਂ ਆਪ ਹੀ ਰੋਕੀ ਏ। ਹੁਣ ਫਿਰ ਸ਼ੁਰੂ ਕਰਦਾ, ਦੇਖਿਓ ਇਹ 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 ਇਬਾਦਤ।
ਮਤਲਬ ਸਾਡੀ ਇਬਾਦਤ ਏਦਾਂ ਵਾ ਜਿੱਦਾਂ ਅਸੀਂ ਕੋਈ ਡੋਲ ਖਿਡੌਣੇ ਲੈ ਕੇ ਆਉਂਦੇ ਤੇ ਆਪਾਂ ਉਹਨੂੰ ਔਨ ਆਫ ਬਟਨ ਹੁੰਦੇ ਨਾ ਹਨਾ, ਤੇ ਔਨ ਕਰੀਏ ਤੇ ਉਹ ਨਾਲ ਦੀ ਨਾਲ ਹੀ ਸਟਾਰਟ ਹੋ ਜਾਂਦੀ ਹੈ।
ਅਰੇ ਚਲਾ ਰਹੀ, ਆਪ ਚਲਾਉਣ ਦੀ ਕੋਸ਼ਿਸ਼ ਕਰ ਰਹੀ ਵੀ ਚਲਾਓ। ਓ ਓ ਨਹੀਂ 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 ਪੁੱਤ ਨਹੀਂ, ਓਹੋ ਇਬਾਦਤ।
ਨਹੀਂ ਨਹੀਂ ਨਹੀਂ, ਬਹੁਤ ਨੱਚਦੀ ਆ ਬਈ ਇਹ ਬਹੁਤ। ਇਹ ਗਾਣਾ ਜਦੋਂ ਇੱਕ ਵਾਰੀ ਲਾ ਦੀ ਨਾ, ਉਹ ਮਤਲਬ ਥੱਕਦੀ ਨਹੀਂ ਆ, ਇੰਨੀ ਕੰਟੀਨਿਊਸਲੀ ਮਤਲਬ ਨੱਚੀ ਜਾਂਦੀ ਆ।
ਸਹੀ ਗੱਲ, ਸਹੀ ਗੱਲ, ਸਹੀ ਗੱਲ। ਆ ਦੇਖਿਓ ਹੁਣ ਇਹ
ਆ ਯਾਰ, ਨਜ਼ਰ ਨਾ ਲੱਗ ਜੇ ਕਿਤੇ।
ਓ ਇਬਾਦਤ, ਕੀ ਗੱਲ ਹੈ?
ਮੇਰੀ ਸਬਜ਼ੀ ਨਾ ਸੜ ਜੇ ਸੱਚ।
ਜਾਓ ਤੁਸੀਂ, ਕੀ ਗੱਲ ਹੈ ਦੱਸੋ।
ਇੰਨਾ ਸ਼ੌਕ ਹੈ ਤੈਨੂੰ ਡਾਂਸ ਕਰਨ ਦਾ?
ਅੱਛਾ।
ਹੈ ਮਿੱਠਿਆ?
ਹਾਏ, ਨਹੀਂ ਆਂਦੀ ਓਏ।
ਹਾਏ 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 ਹਾਏ।
ਓਏ ਇਬਾਦਤ, ਸਵੇਰੇ ਸਵੇਰੇ ਨਹੀਂ ਡਾਂਸ ਕਰੀਦਾ ਹੁੰਦਾ। ਸਵੇਰੇ ਸਵੇਰੇ ਕੌਣ ਡਾਂਸ ਕਰਦਾ ਹੈ? ਮੈਂ ਕਰਦੀ ਹਾਂ ਕਿ ਮੈਂ ਕਰਾਂਗੀ।
ਮੈਂ ਕਰਦੀ ਹਾਂ ਡਾਂਸ। ਮੈਂ ਕਰਾਂਗੀ ਡਾਂਸ, ਮੈਨੂੰ ਕੋਈ ਰੋਕ ਨਹੀਂ ਸਕਦਾ।
ਆਜਾ ਆਜਾ, ਆਉਂਦੀ ਵੀ ਨਹੀਂ ਪਈ ਮੈਨੂੰ।
ਨਹੀਂ ਆਉਂਦੀ ਹੁਣ। ਹਾਂ।
ਇਹਨੂੰ ਮਸਤੀ ਚੜੀ ਹੋਈ ਹੈ।
ਆਹੋ। ਲਓ ਜੀ, ਅੱਜ ਸਵੇਰ ਦਾ ਟਾਈਮ, ਬਾਹਰ ਮੌਸਮ ਬਹੁਤ ਵਧੀਆ ਵਾ ਤੇ ਅੱਜ ਜਿਉਣਾ ਜੀ ਨੂੰ ਕਹਿਣਾ ਕਿਤੇ ਬਾਹਰ ਲੈ ਕੇ ਜਾਓ, ਕਿਉਂਕਿ ਵਧੀਆ ਮੌਸਮ ਆ, ਗਰਮੀ ਕਰਕੇ ਤੁਸੀਂ ਲੈ ਕੇ ਨਹੀਂ ਜਾਂਦੇ।
ਹੂੰ
ਹਾਸੇ ਵਾਲੀ ਗੱਲ ਤੇ ਇਹ ਆ ਕਿ ਜਿਉਣੇ ਨੂੰ ਆਪਣੀ ਗੱਡੀ ਦੀ ਟੈਨਸ਼ਨ ਰਹਿੰਦੀ, ਕਦੀ ਮੀਂਹ ਆ ਜਾਂਦਾ, ਕਦੇ ਬਾਹਰ ਗੱਡੀ ਧੁੱਪੇ ਖੜਾਉਣੀ ਹੁੰਦੀ ਗੱਡੀ। ਇਹਨਾਂ ਨੇ ਕਿਹਾ ਏਜੰਸੀ ਵਾਲਿਆਂ ਨੇ, ਮਤਲਬ ਨਹੀਂ ਸਰ, ਜਿਨ੍ਹਾਂ ਨੇ ਪੀਪੀਐਫ ਕੀਤੀ, ਉਹ ਕਹਿੰਦੇ ਦਸ ਦਿਨ ਧੁੱਪੇ ਰੱਖਣੀ ਗੱਡੀ। ਜੇ ਉਹਨਾਂ ਕਦੀ ਧੁੱਪੇ ਗੱਡੀ ਲਾਉਂਦਾ ਹੈ, ਉੱਥੇ ਨਿਆਣੇ ਗੇ ਬੈਟ ਬਾਲ ਖੇਡਦੇ ਨੇ, ਕਦੀ ਉਹਨਾਂ ਤੋਂ ਬੈ- ਬਚਾਉਣੀ ਪੈਂਦੀ ਗੱਡੀ। ਹੁਣ ਮੀਂਹ ਆ ਗਿਆ, ਹੁਣ ਗੱਡੀ ਅੰਦਰ ਲਾਉਣੀ ਪੈਂਦੀ। ਜੇ ਉਹਨਾਂ ਤਾਂ ਆਪਣੀ ਗੱਡੀ 'ਚ ਬਿਜ਼ੀ ਆ।
ਨਹੀਂ, ਸਹੀ ਗੱਲ, ਗੱਡੀ ਦਾ ਸ਼ੌਂਕ ਤਾਂ ਯਾਰ ਤੈਨੂੰ ਪਤਾ ਹੁੰਦਾ ਹੀ ਹੈ ਫਿਰ।
ਉਹ ਤਾਂ ਹੈ, ਮੈਂ ਮੰਨਦੀ ਆ। ਤੇ ਹੁਣ ਵੀ ਸ਼ਿਪੀ ਗੱਡੀ ਅੰਦਰ ਕਰਕੇ ਆਏ ਤੇ ਉਹ ਸਾਫ਼ ਕਰਨ ਵਾਲਾ ਆਇਆ ਸੀ ਲੜਕਾ, ਤੇ ਉਹਨੇ ਗੱਡੀ ਸਾਫ਼ ਕਰਨੀ ਸੀ ਤੇ ਨਾਲੇ ਉਹਨੂੰ ਸਮਝਾ ਸਮਝੂ ਆਏ ਚੰਗੀ ਤਰ੍ਹਾਂ ਵੀ ਏਦਾਂ ਨਹੀਂ, ਏਦਾਂ ਸਾਫ਼ ਕਰ। ਤੇ ਇਹ ਮੈਨੂੰ ਲੱਗਦਾ ਥੋੜਾ ਮਹੀਨੇ ਕੁ ਦਾ ਚਾਅ ਹੋਣਾ ਵਾ।
ਨਾ ਨਾ, ਮਹੀਨੇ ਦਾ ਚਾਅ ਨਹੀਂ ਗਾ, ਮੈਂ ਦੱਸਦਾ।
ਨਹੀਂ ਤਾਂ ਹੁੰਦਾ ਵਾ ਵੈਸੇ, ਸਹੀ ਗੱਲ ਦੱਸਾਂ ਤੇ।
ਨਹੀਂ ਹੁੰਦਾ ਪਤਾ ਕੀ, ਬਲੈਕ ਕਲਰ ਦੀ ਗੱਡੀ ਹੈ, ਪੀਪੀਐਫ ਕਰਾਈ ਉਹ ਤੋਂ ਨਵੀਂ, ਮਨ ਐਵੇਂ ਰਹਿੰਦਾ ਵੀ ਨਾ ਕੋਈ ਕੱਚ ਨਾ ਰਹਿ ਜੇ। ਮੈਂ ਦੱਸਦਾ, ਜਦੋਂ ਆਪਾਂ ਟ੍ਰਿਪ ਸ਼ੁਰੂ ਕਰਨੀ ਹੈ ਨਾ, ਉਸ ਟਾਈਮ ਥੋੜਾ ਜਿਹਾ ਆਪਾਂ ਰਿਲੈਕਸੇਸ਼ਨ ਮੋਡ ਤੇ ਆ ਜਾਣਾ, ਕਿਉਂਕਿ ਉਸ ਟਾਈਮ ਗੰਦੀ ਤਾਂ ਹੋਇਆ ਕਰੀ ਰਸਤੇ 'ਚ, ਲੇਕਿਨ ਮੈਂ ਉੱਥੇ ਵੀ ਵਾਸ਼ ਵੂਸ਼ ਕਰਾ ਲਿਆ ਕਰਨੀ। ਜਦੋਂ ਗੰਦੀ ਹੋਇਆ ਕਰਦੀ ਨਾ, ਕੱਪੜਾ ਆਪ ਹੀ ਮਾਰ ਮੂਰ ਲਿਆ ਕਰਨਾ, ਉਦੋਂ ਸਾਫ਼ ਕਰ ਲਿਆ ਕਰਨੀ ਹੈ। ਸਿਮਰਤ ਨੂੰ ਲੈ ਜਾਂਦੇ ਨਾਲ, ਸਿਮਰਤ ਤੋਂ ਸਾਫ਼ ਕਰਾਇਆ ਕਰਨਾ, ਕਿਹਾ ਗੱਡੀ ਸਾਫ਼ ਕਰ ਭਰਾ, ਰਲ ਮਿਲ ਕੇ ਅੱਧੀ ਮੈਂ ਕਰ ਲਈ, ਅੱਧੀ ਉਹਨੇ ਕਰ ਲਈ। ਇਹ ਤਾਂ ਗੱਡੀ ਵੱਡੀ ਹੈ ਯਾਰ, ਸਾਫ਼ ਕਰਨ ਤੋਂ ਬਾਅਦ ਥੱਕ ਜਾਂਦੀ ਹੈ।
ਇਹ ਕੁਚੀ ਆ, ਉਹ ਉੱਪਰ ਕਰਕੇ ਸਾਫ਼ ਕਰਨਾ।
ਉੱਚੀ ਆ, ਟਾਇਰ ਦੇ ਉੱਪਰ ਚੜ੍ਹ ਕੇ ਉੱਪਰੋਂ ਐਂ ਕੱਪੜਾ ਮਾਰਨਾ ਪੈਂਦਾ।
ਹਾਂ, ਸਹੀ ਗੱਲ ਆ, ਇਹ ਗੱਲ ਤਾਂ ਹੈਗੀ।
ਇਬਾਦਤ, ਤੁਹਾਨੂੰ ਛੱਤ ਤੇ ਬਿਠਾ ਦਿਆ ਕਰਾਂਗੇ।
ਇਹ ਤੁਹਾਡਾ ਫੋਨ ਫੜ ਰਹੀ ਹੈ ਅੱਗੇ ਹੱਥ 'ਚ ਰੱਖ ਕੇ ਨਾ।
ਹੈਂ, ਚੋਰੀ ਚੋਰੀ ਫੋਨ ਫੜਦਾ ਤੂੰ ਗੰਜਾ ਆ।
ਹੂੰ ਹੂੰ ਫੇਰ ਫੜੋ ਆ, ਫੜੋ ਫੜੋ, ਆਓ ਆਓ।
ਲੈ ਜਾ, ਲੈ ਜਾ ਮੇਰਾ ਪੁੱਤ,
ਲੈ ਗਈ, ਲੈ ਗਈ ਕਿ ਤੂੰ ਗਿਆ ਉੱਥੋਂ?
ਲੈ ਜਾ ਮੇਰੇ ਪੁੱਤ, ਲੈ ਜਾ।
ਫੜੋ ਹਾਂ, ਫੜਨਾ ਨਹੀਂ ਆ ਰਿਹਾ, ਧੋਣਾ ਹੀ ਆ ਰਿਹਾ।
ਆਈ ਆਈ, ਚੱਕ ਨਹੀਂ ਜਾ ਰਿਹਾ। ਇਹ ਤੁਹਾਡੇ ਕੰਮ ਦੀ ਚੀਜ਼ ਨਹੀਂ ਗੀ। ਹੋਏ ਹੋਏ। ਨਹੀਂ ਕਿ ਤੁਹਾਡੇ ਕੰਮ ਦੀ ਚੀਜ਼ ਪੁੱਤ।
ਚਲੋ ਆਪਾਂ, ਮੈਂ ਚਾਹ ਬਣਾਈ ਸੀ, ਮੈਂ ਕਿਹਾ ਪਹਿਲਾਂ ਗੱਡੀ ਲਾਉਂਦੇ ਫਿਰ ਹੀ ਪੀਂਦੇ ਆ। ਹੁਣ ਅਸੀਂ ਚਾਹ ਚੂ ਪੀਨੇ ਆ ਤੇ ਫਿਰ ਅੱਜ ਮੈਂ ਅਰਬਨ ਕਲੈਪ ਤੋਂ ਵਾਸ਼ਰੂਮ ਕਲੀਨ ਵਾਲੇ ਵੀ ਸੱਦੇ ਹੋਏ ਸੀ ਤੇ ਉਹਨਾਂ ਨੇ ਵੀ ਆਉਣਾ ਵਾ।
ਹਾਈ ਕਿਰਨ ਜੀ, ਹੋ ਗਏ ਕੰਮ ਕਰਕੇ ਵਿਹਲੇ?
ਹਾਏ, ਹੁਣੇ ਫ੍ਰੀ ਹੋਈ ਆ, ਮੈਂ ਥੱਕ ਗਈ ਹਾਂ।
ਥੱਕ ਗਿਆ ਜੇ, ਅੱਜ ਕੰਮ ਕੁਝ ਜ਼ਿਆਦਾ ਸੀ ਕਿਰਨ ਨੂੰ।
ਕਿਉਂਕਿ ਇੱਕ ਤਾਂ ਮੈਂ ਘਿਓ ਬਣਾਉਣ ਲੱਗੀ ਹਾਂ, ਉਹ ਵੀ ਕੰਮ ਪੈ ਗਿਆ।
ਹੂੰ
ਫਿਰ ਉਹਦੇ ਭਾਂਡੇ ਭੁੰਡੇ ਧੋਣੇ ਹੁੰਦੇ ਥਿੰਦੇ ਵਾਲੇ।
ਹੂੰ
ਫਿਰ ਇਬਾਦਤ ਇਬਾਦਤ ਨੇ ਵੀ ਅੱਜ ਕੱਪੜੇ ਖਰਾਬ ਕਰ ਲਏ, ਇਹਨੂੰ ਸਾਫ਼ ਸੁਫ ਕੀਤਾ ਚੰਗੀ ਤਰ੍ਹਾਂ।
ਇਬਾਦਤ ਨੂੰ ਅੱਜ ਇਬਾਦਤ ਦੇ ਡੈਡੀ ਦੇ ਸਹਾਰੇ ਛੱਡ ਕੇ ਗਈ ਸੀ ਬਾਹਰ ਮਾਰਕੀਟ 'ਚ, ਤੇ ਇਬਾਦਤ ਦੇ ਡੈਡੀ ਨੇ ਇਬਾਦਤ ਦਾ ਧਿਆਨ ਨਹੀਂ ਰੱਖਿਆ, ਇਸ ਕਰਕੇ ਫਿਰ ਉਹਦੇ ਕੱਪੜੇ ਖਰਾਬ ਹੋ ਗਏ।
ਝੂਠ ਤੇ ਖੜਾਇਆ ਕਿੰਨੇ ਇਹਨੂੰ?
ਤੇ ਖੜਾਇਆ ਤੇ ਫਿਰ ਧਿਆਨ ਤਾਂ ਰੱਖਣਾ ਸੀ ਨਾ, ਉਹਦੇ ਡਾਇਪਰ ਲੀਕ ਹੋ ਸਕਦਾ ਸੀ।
ਅਸੀਂ ਦੋਨੋਂ ਖੇਡਣ 'ਚ ਇੰਨੇ ਮਸਤ ਹੋਏ ਪਏ ਸੀ, ਪਤਾ ਨਹੀਂ ਲੱਗਿਆ।
ਹਾਂ, ਉਹੀ ਹੈ ਨਾ, ਤੇ ਫਿਰ ਮੈਨੂੰ ਥੋੜਾ ਕੰਮ ਜ਼ਿਆਦਾ ਪੈ ਗਿਆ, ਵੱਧ ਗਿਆ, ਇਸ ਕਰਕੇ ਮੈਂ ਤਾਂ ਥੱਕ ਗਈ।
ਹੂੰ ਤੇ ਆਪਣੇ ਆਪਣੇ ਪਾਪਾ ਕੋਲ ਸੁੱਤੀ ਹੈ ਮਜ਼ੇ ਨਾਲ, ਡੇਢ ਘੰਟਾ ਹੋ ਗਿਆ ਸੁੱਤੇ ਨੂੰ।
ਸੁੱਤੀ ਕਿੱਦਾਂ? ਆਹੋ,
ਇਹ ਗੋਦੀ 'ਚ ਜਿੰਨਾ ਮਰਜ਼ੀ ਦੇਰ ਸਵਾਈ ਰੱਖੋ ਇਹਨੂੰ।
ਗੋਦੀ 'ਚ ਗੂੜੀ ਨੀਂਦ ਸੁੱਤੀ ਰਹਿੰਦੀ ਹੈ, ਜੇ ਆਪਾਂ ਬੈੱਡ ਤੇ ਝੂਲੇ ਤੇ ਪਾਉਂਦੇ ਆ, ਉਹ ਕੱਚੀ ਨੀਂਦ ਰਹਿੰਦੀ ਹੈ, ਜ਼ਿਆਦਾ ਗੂੜੀ ਨੀਂਦ ਸੌਂਦੀ ਨਹੀਂ ਹੈ।
ਹਮ, ਤਾਂ ਹੀ ਮੈਂ ਇਹਨੂੰ ਤਾਂ ਹੀ ਮੈਂ ਗੋਦੀ 'ਚ ਉਤਾਰ ਨਹੀਂ ਰਿਹਾ। ਮੈਂ ਕਿਹਾ ਚਲੋ ਨੀਂਦ ਪੂਰੀ ਹੋ ਜਾਊਗੀ ਇਹਦੀ ਆਰਾਮ ਦੇ ਨਾਲ। ਹੂੰ
ਤੇ ਬਾਕੀ ਹੁਣੇ ਫ੍ਰੀ ਹੋ ਕੇ ਹਟੇ ਆ, ਤੇ ਅੱਜ ਗੈਸਟ ਆ ਰਹੇ ਨੇ ਘਰੇ ਲੰਚ ਟਾਈਮ ਤੇ ਸਾਡੇ, ਤੇ ਬਸ ਫਿਰ ਉਹਦੀ ਵੇਟ 'ਚ ਬੈਠੇ ਹੁਣ ਆਪਾਂ ਵੀ।
ਹੂੰ ਹੂੰ ਮੈਂ ਪਰਨਾ ਬੰਨ੍ਹ ਲਾਂ, ਉੱਠਦੀ ਹੈ ਫਿਰ।
ਹਾਂ, ਸ਼ਿਪ ਨੇ ਵੱਡਾ ਪਰਨਾ ਬੰਨਣਾ, ਛੋਟਾ ਪਰਨਾ ਘਰੇ ਬੰਨ੍ਹਦੇ ਆ ਨਾ, ਛੋਟਾ ਬੰਨ੍ਹ ਕੇ ਰੱਖਿਆ। ਤੇ ਬਾਕੀ ਤੁਸੀਂ ਜਿਹੜਾ ਸਾਡਾ ਕੱਲ ਵਾਲਾ ਵਲੌਗ ਸੀ, ਜਦੋਂ ਅਸੀਂ ਗੁਰਦੁਆਰਾ ਸਾਹਿਬ ਗਏ, ਤੁਸੀਂ ਬਹੁਤ ਜਾਣਿਆਂ ਦੇ ਮੈਸੇਜ ਕਮੈਂਟ ਆਏ ਨੇ ਕਿ ਤੁਸੀਂ ਜਦੋਂ ਆਉਣਾ ਸੀ ਪੰਜੋਖੜਾ ਸਾਹਿਬ, ਤੁਸੀਂ ਸਾਨੂੰ ਦੱਸ ਦਿੰਦੇ, ਅਸੀਂ ਲਾਗੇ ਪਿੰਡ ਆ ਸਾਡਾ, ਲਾਗੇ ਘਰ ਆ, ਹਨਾ। ਬਹੁਤ ਪਿਆਰ ਦਿੱਤਾ ਤੁਸੀਂ ਸਾਰਿਆਂ ਨੂੰ। ਹੁਣ ਆਪਾਂ ਉਹੀ ਹੈ ਨਾ, ਜਿਹੜੀ ਆਪਾਂ ਹੁਣ ਨੈਕਸਟ ਜਿੱਦਾਂ ਪੰਜਾਬ ਦੇ ਵਿੱਚ ਜੇ ਅਸੀਂ ਦੱਸਿਆ ਨਾ ਵੀ ਅਸੀਂ ਸ਼ੁਰੂ ਕਰਨਾ ਵਾ ਆਪਣਾ ਟੂਰ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ ਤੇ ਨਾਲੇ ਤੁਹਾਨੂੰ ਵੀ ਕਰਵਾਵਾਂਗੇ, ਤੇ ਉੱਥੇ ਆਪਾਂ ਤੁਹਾਨੂੰ ਦੱਸਿਆ ਕਰਾਂਗੇ ਜਿਹੜੇ ਜਿਹੜੇ ਸ਼ਹਿਰ 'ਚ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਇਆ ਕਰਾਂਗੇ। ਆਪਾਂ ਇੱਕ ਦਿਨ ਪਹਿਲਾਂ ਹੀ ਇੰਸਟਾਗ੍ਰਾਮ ਤੇ ਦੱਸ ਦਿਆ ਕਰਾਂਗੇ, ਜਾਂ ਫਿਰ ਆਪਾਂ ਵਲੌਗ 'ਚ ਵੀ ਦੱਸ ਦਿਆ ਕਰਾਂਗੇ ਵੀ ਜਿਹੜਾ ਹੁਣ ਅਸੀਂ ਕੱਲ, ਪਰ ਵਲੌਗ ਤਾਂ ਲੇਟ ਆਉਂਦਾ ਹਨਾ, ਵਲੌਗ ਲੇਟ ਆਉਂਦਾ, ਕਈ ਇੰਸਟਾ ਨਹੀਂ ਚਲਾਉਂਦੇ ਨਾ।
ਵਲੋਗ ਲੇਟ ਆਉਂਦਾ ਆਪਾਂ ਨਾ। ਨਹੀਂ, ਇੰਸਟਾ ਨਹੀਂ ਚਲਾਉਂਦੇ, ਲੇਕਿਨ YouTube ਦੇ ਉੱਪਰ ਨਾ ਉਹ ਬਣਿਆ ਹੋਏਗਾ, ਜਿਹੜੀ ਪੋਸਟ ਬਣੀ ਹੁੰਦੀ ਹੈ ਨਾ, ਕਮਿਊਨਿਟੀ ਪੋਸਟ, ਹਾਂ, ਉਹਦੇ ਉਹਦੇ 'ਚ ਪਾ ਦਿਆ ਕਰਾਂਗੇ, ਪਲੱਸ ਸ਼ੋਰਟਸ ਪਾ ਦਿਆ ਕਰਾਂਗੇ ਜਲਦੀ ਸ਼ੋਰਟ ਦੇ ਵਿੱਚ।
ਹਾਂ, ਉੱਤੇ ਪਾ ਸਕਦੇ ਆ।
ਬਾਕੀ ਰੂਟ ਆਲਮੋਸਟ ਦੱਸਾਂਗੇ ਤੁਹਾਨੂੰ ਵੀ ਕਿਹੜੇ ਰੂਟ ਤੋਂ ਅਸੀਂ ਜਾਣਾ, ਕਿਹੜੇ ਨਹੀਂ, ਕਿੱਥੇ ਕਿੱਥੇ ਜਾਣਾ, ਸਾਰਾ ਕੁਝ ਦੱਸਾਂਗੇ। ਬਾਕੀ ਤੁਹਾਡੇ ਤੋਂ ਵੀ ਲੈਣੀਆਂ ਸਲਾਹਾਂ ਤੇ ਉਹਦੇ ਬਾਰੇ ਆਪਾਂ ਫਿਰ ਡਿਸਕਸ ਕਰਦੇ ਹਾਂ। ਪਹਿਲਾਂ ਥੋੜ੍ਹਾ ਜਿਹਾ ਆ ਰਹੇ ਨੇ ਵੀਰ ਭਰਾ ਹੁਣੇ, ਉਹਨਾਂ ਨਾਲ ਬੈਠੀਏ, ਗੱਪਾਂ ਸ਼ੱਪ ਕਰੀਏ, ਠੀਕ ਹੈ। ਮੈਂ ਪਰਨਾ ਚੇਂਜ ਕਰ ਲਾਂ ਫਟਾਫਟ ਜਾ ਕੇ।
ਉਹ ਉੱਠ ਗਈ, ਉੱਠ ਗਈ। ਚਾ ਸੋਨੀ ਮੰਮਾ, ਓਏ ਮੰਮਾ, ਨੀਂਦ ਚ ਉੱਠ ਗਈ ਹੈ ਨਾ,
ਓਏ ਛੋ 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 ਛੋ। ਹੂੰ
ਸੌ ਗਈ ਆ, ਕਿਉਂਕਿ ਆਪਾਂ ਗੱਲਾਂ ਕਰ ਰਹੇ ਸੀ ਤੇ ਉਹ ਨੀਂਦ ਚ ਉੱਠ ਗਈ।
ਹੁਣ ਨਹੀਂ ਸੁਣਿਆ ਨਹੀਂ
ਹੁਣ ਨਹੀਂ ਸੌਣਾ, ਹੁਣ ਖੋਲ ਅੱਖਾਂ ਜਦੋਂ ਇੱਕ ਵਾਰੀ ਚੰਗੀ ਤਰ੍ਹਾਂ ਖੋਲ ਲੈਂਦੀ, ਫਿਰ ਨਹੀਂ ਸੌਂਦੀ। ਸੁੱਤੀ ਆ।
ਨਹੀਂ ਉੱਠ ਜਾਣਾ ਹੁਣੇ ਤੋਂ। ਇਬਾਦਤ
ਉਹ ਬਦਰ।
ਕਿਹੜੀ ਗੋਦੀ 'ਚ ਅੱਜ?
ਆਹੋ, ਅੱਜ ਮਾਮੂ ਦੀ ਗੋਦੀ ਚ ਆ।
ਅਮਨੂਰ ਵੱਲ ਧਿਆਨ, ਉਹ ਟੋਪੀ ਲਾ ਲੈ, ਕੋਈ ਚੱਕਰ ਤਾਂ ਨਹੀਂ ਨਾ?
ਵੀਰੇ ਵੱਲ ਦੇਖ ਰਹੀ ਹੈ
ਹਾਂ,
ਨਹੀਂ ਨਹੀਂ, ਕੋਈ ਚੱਕਰ ਨਹੀਂ, ਦੱਸਤਾ ਹੁਣ ਸਾਰਿਆਂ ਨੂੰ।
ਕੋਈ। ਹਾਂ,
ਅਮਨੂਰ ਵੀਰੇ ਨੂੰ ਦੇਖਣ ਡਈ ਏ,
ਹੂੰ,
ਮਾਮੇ ਨਾਲ ਵੱਖੀ ਦੋਸਤੀ ਪੈ ਗਈ ਏ।
ਆਹੋ,
ਹਾਂ, ਨਾ ਮਾਮੇ ਨਾਲ।
ਮਾਸੀ ਨੇ ਸਵਾਤਾ ਸੀ।
ਆਹੋ।
ਮੇਰੇ ਕੋਲ ਨਹੀਂ ਸੁੱਤੀ, ਪਰ ਮੈਂ ਦੀਦੀ ਕੋਲ ਸੌਂ ਗਈ ਉਸੇ ਵੇਲੇ। ਹੂੰ ਮੇਰੇ ਨਾਲ ਇਹਦਾ ਹੈਗਾ ਉਹ ਵੀ ਮੈਂ ਨਹੀਂ ਸੌਣਾ,
ਹੂੰ ਵੈਰ ਵੈਰ।
ਮੰਮੀ ਕੋਲ ਨਹੀਂ ਸੋਣਾ।
ਨਹੀਂ ਸੌਣਾ।
ਮੰਮੀ ਕੋਲ ਹੀ ਨਹੀਂ ਸੋਣਾ, ਬਾਕੀ ਸਭ ਕੋਲ ਸੋ ਜਾਣਾ ਹੈ।
ਸਹੀ ਗੱਲ। ਤੇ ਓਦਾਂ ਉਪਰੇ ਬੰਦੇ ਕੋਲੋਂ ਇਹ ਕਰਦੀ ਹੈ, ਪਰ ਅੱਜ ਇਹਨੇ ਜਮਾ ਨਹੀਂ ਕੀਤਾ, ਰੋਈ ਵੀ ਨਹੀਂ ਹਨਾ, ਜਮਾ ਨਹੀਂ ਰੋਈ ਅੱਜ।
ਹਾਂ, ਇਹ ਇਹ ਗੱਲ ਸਹੀ ਹੈ।
ਸੁਪਨ ਵੀਰੇ ਨੇ ਆਉਂਦਾ ਚੱਕਿਆ ਤੇ ਚਲੀ ਗਈ ਸੀ।
ਹੂੰ ਸੋ ਹੂੰ
ਕਿਵੇਂ ਦੇਖ ਰਹੀ, ਵੇਖੀ ਨਾ ਮੇਰੇ।
ਆਹਾ, ਪਿਆਨੋ ਸਿੱਖ ਰਹੀ ਹੈ।
ਹੱਥ ਮਾਰਦੀ ਹੈ ਵੀ।
ਸਪਨ ਵੀਰੇ ਦੀ ਉਹ ਆਹ ਲੁੱਕ ਜ਼ਿਆਦਾ ਵਧੀਆ ਲੱਗ ਰਹੀ ਹੈ।
ਹਾਂ, ਦਾੜੀ ਵਾਲੀ ਹਨਾ, ਵਧੀਆ ਲੱਗ ਰਹੀ ਦਾੜੀ ਵਾਲੀ ਲੁੱਕ ਜ਼ਿਆਦਾ।
ਹਾਂ, ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਤੇਰਾ ਅੱਛਾ ਲੱਗ ਰਿਹਾ, ਵਾਲ ਵੂਲ ਸੈੱਟ ਹੋਏ ਪਏ ਨੇ।
ਯੇ ਯੇ ਕਿੰਨੀ ਘੈਂਟ ਲੁੱਕ ਹੈ ਨਾ।
ਹਾਂਜੀ।
ਆਪਣੇ ਆਪ ਨੂੰ ਲੱਗਦਾ ਸ- ਅਹ ਮਤਲਬ ਇੱਕਦਮ ਚੇਂਜ, ਪਰ ਜਿਹੜਾ ਸਾਹਮਣੇ ਵਾਲਾ ਬੰਦਾ ਹੁੰਦਾ ਉਹਨੂੰ ਉਹਨੂੰ ਪਤਾ
ਹਾਂ।
ਉਹਨੂੰ ਲੱਗਦੀ ਹੈ ਵੀ ਆਹ ਲੁੱਕ ਜ਼ਿਆਦਾ ਵਧੀਆ ਲੱਗ ਰਹੀ ਹੈ, ਦਹਿਸ਼ਤੀ ਪੂਰੀ।
ਲੱਗਦਾ ਵੀ ਆ ਆਹ ਲੁੱਕ ਜ਼ਿਆਦਾ ਸੋਹਣੀ ਲੱਗ ਰਹੀ ਆ।
ਮੈਂ ਮੁੱਛਾਂ ਮੁੱਛਾਂ ਮਾੜੀਆਂ ਮਾੜੀਆਂ ਖੜੀਆਂ ਕਰ ਲਓ।
ਮਾੜੀਆਂ ਕਿ ਪੂਰੀਆਂ ਖੜੀਆਂ ਕਰਦਾ।
ਹਨਾ।
ਇਹ ਤਾਂ ਕੱਲ ਪਿੱਛੇ ਪਿਆ ਸੀ ਪੂਰੇ ਵੀ ਮੇਰੇ ਨਾਲ ਚੱਲੋ, ਕਟਾ ਕੇ ਆਈਏ। ਮੈਂ
ਆ ਇਹ ਅਸਲ ਮਤਲਬ ਬਦਲ ਗਿਆ ਬਿਆਨ,
ਨਹੀਂ ਨਹੀਂ।
ਇਹ ਬਿਆਨ ਬਦਲ ਗਿਆ ਮਤਲਬ।
ਨਹੀਂ ਨਹੀਂ, ਇਹ ਧੋਖਾ ਹੋ ਰਿਹਾ ਸਾਡੇ ਨਾਲ ਇੱਥੇ ਹੁਣੇ।
ਮਤਲਬ ਉਹ ਤੇ ਕਹਿੰਦੇ ਨੇ ਵੋਟਾਂ ਦੇਖ ਕੇ ਇਹਨੇ ਵੀ ਆਪਣੀ ਵੋਟ ਬਦਲ ਲਈ ਹੈ।
ਫੋਟੋ ਬਦਲ ਲਈ।
ਕੱਲ ਸ਼ਾਮ ਤੱਕ ਮੇਰੇ ਪਿੱਛੇ ਪਿਆ ਰਿਹਾ ਸੀਗਾ।
ਨਹੀਂ ਨਹੀਂ ਕਿਹਾ, ਕਹਿੰਦਾ ਹੀ ਆ, ਮੰਮੀ ਵੀ ਕਹਿ ਰਹੀ, ਮੈਂ ਵੀ, ਜਸਮੀਤ ਤੇ ਵੀ, ਸਾਰੇ ਹੀ ਕਹਿ ਰਹੇ ਵੀ ਕਟਿੰਗ ਕਰਾਇਆ ਜਾ ਕੇ।
ਇਹ ਸਾਰੇ ਜਾਣੇ ਪਿੱਛੇ ਪਏ ਹੋਏ ਸੀ, ਨਾਮ ਮੇਰਾ ਫਸਾਤਾ ਇਕੱਲੇ ਦਾ।
ਕਟਿੰਗ ਕਰਾਇਆ।
ਨਹੀਂ, ਪਰ ਨਹੀਂ ਸੋਹਣੀ ਲੱਗ ਰਹੀ ਹੈ।
ਵਿਚਾਰੇ ਗਰੀਬ ਨੂੰ ਰਗੜਤਾ।
ਆ ਕੁਛ ਟਾਈਮ ਤਾਂ ਰੱਖੋ ਨਾ, ਕਾਹਨੂੰ ਕਟਿੰਗ
ਹਨਾ ਵੈਸੇ ਤਾਂ
ਹੂੰ, ਲੁੱਕ
ਤੱਕ।
ਮਾਮੂ ਠੀਕ ਹੈ ਨਾ?
ਚੇਂਜ ਲੱਗਦੀ ਨਾਲੇ ਇਹਦੀ।
ਹੂੰ
ਏਦਾਂ ਠੀਕ ਲੱਗਦੇ ਮਾਮੂ?
ਹਾਂ, ਉਹ ਤੇ ਮਾਮੂ ਦੀ ਚਹੇਤੀ ਬਣੀ ਆ ਤਾਂ।
ਠੀਕ। ਹਾਂ ਹਾਂ, ਫਿਰ ਕਹਿ ਰਹੀ ਵਜਾਓ।
ਉਹ ਫੜ ਫੇਰ। ਹੂੰ।
ਆਹਾ
ਆਹ ਬਜਾਉਂਦੀ, ਵਜਾ ਹੁਣ।
ਹਾਂ। ਆਏ ਨਹੀਂ, ਉਂਗਲਾਂ
ਹਾਂ,
ਹਾਂ,
ਮਾਰਨਾ ਆਪਣੇ ਕੋਲ।
ਸਹੀ ਹੈ, ਸਹੀ ਹੈ।
ਮੈਂ ਤੇ ਕਹਿੰਦੀ ਤੁਸੀਂ ਅੱਜ ਰਹੋ ਇੱਥੇ, ਹਨਾ?
ਆਹੋ
ਦੂਜਾ ਹੱਥ ਕਰੇ ਵਾਲਾ ਪੁੱਠਾ ਪੈ ਰਿਹਾ ਵਾ।
ਹੈਂ ਦੀਦੀ, ਅੱਜ ਰਹੋ ਇੱਥੇ, ਸਵੇਰੇ ਚੱਲ ਜਿਓ।
ਹੂੰ। ਫਲੈਟ ਲੱਭਣ ਚੱਲੀਏ।
ਆਹੋ, ਸਹੀ ਗੱਲ ਹੈ।
ਫਲੈਟ ਇਹਦਾ ਤੁਰੰਤ ਲੱਭ ਲੈਣਾ।
ਤੁਰੰਤ ਹੀ ਕਬਜ਼ਾ ਕਰ ਲੈਣਾ ਫਲੈਟ ਤੇ।
ਫਲੈਟ ਤੇ ਖਾਲੀ ਹੈਗਾ ਕੱਲ ਹੀ ਵਿਕਿਆ ਜੇ,
ਨਾ
ਫਲੈਟ ਲੈਣ
ਨਹੀਂ, ਕੱਲ ਕੱਲ ਹੀ, ਕੱਲ ਨਹੀਂ, ਪਰਸੋਂ ਚੜ ਗਿਆ।
ਪਰਸੋਂ ਚੜ ਗਿਆ। ਹਾਂ
ਹਾਂ, ਪਰਸੋਂ ਹੀ ਚੜ ਗਿਆ।
ਬਸ ਕਹਿ ਤਾਂ ਲੱਭ ਦੋ।
ਹਾਂ,
ਨਾ ਚੜਿਆ ਨੂੰ ਕਿਉਂ, ਖਾਲੀ ਕਰਾ ਲੈਣੇ ਅਗਲੇ ਮਹੀਨੇ, ਏਡੀ ਕਿਹੜੀ ਗੱਲ ਹੈ।
ਆਹੋ ਸਹੀ ਗੱਲ ਆ, ਕਵਾਂਗੇ ਵੀ ਸਾਡੇ ਓਨਰ ਵਾਪਸ ਆ ਗਏ।
ਆ ਹਾਂ, ਉਹ ਕਰਾ ਲੈਣੇ ਖਾਲੀ, ਏਡੀ ਤੁਸੀਂ ਲੈਣ ਆ ਰਹਿਣ ਵਾਲੇ ਬਣੋ।
ਬਣਾਓ ਤੁਸੀਂ ਮਨ।
ਉਹ ਸੇਲ ਸੇਲ ਨਹੀਂ ਕਰਦੇ ਉਹ?
ਨਹੀਂ, ਉਹ ਪਰ ਉਹਨਾਂ ਨੇ ਪਰਸਨਲ ਰੱਖਿਆ ਨਾ।
ਅੱਛਾ ਅੱਛਾ।
ਆਪਣੇ ਰੱਖਿਆ ਨਾ ਉਹਨਾਂ ਨੇ।
ਹਾਂ, ਉਹ ਐ ਵੀ ਇਹ ਜਦੋਂ ਮਤਲਬ ਕਿਤੇ ਮੋਹਾਲੀ 'ਚ ਪੋਸਟਿੰਗ ਹੋ ਗਈ, ਫਿਰ ਇੱਥੇ
ਹਾਂਜੀ।
ਫੇਰ ਤੇ ਫੇਰ ਤੇ ਸ਼ਿਫਟ ਹੋ ਜਾਣਗੇ ਨਾ।
ਮੋਹਾਲੀ 'ਚ ਆਪਣੇ ਫਲੈਟ 'ਚ। ਹੂੰ
ਵੈਸੇ ਤਾਂ ਉਹਨਾਂ ਦੀ ਲੰਬੀ ਮੈਡਮ ਦੀ ਜ਼ਿਆਦਾਤਰ ਅਜੇ ਉੱਥੇ ਹੀ ਆ, ਰੋਪੜ ਹੀ ਆ।
ਰੋਪੜ ਹੀ ਵਾਲੇ ਪੋਸਟਿੰਗ ਤਾਂ। ਹੂੰ
ਤੁਸੀਂ ਬਣਾਓ ਮਨ ਫਲੈਟ ਦਾ।
ਮਨ ਬਣਿਆ ਬਣਿਆ ਮਨ ਬਣਿਆ ਬਣਿਆ ਮਨ ਦੀ
ਹੈਂ ਨੂਰ, ਆ ਜਾਓ, ਗਵਾਂਢੀ ਬਣੀਏ ਫਿਰ, ਰਿਸ਼ਤੇਦਾਰੀ ਤੋਂ ਗਵਾਂਢੀ ਚ
ਮੈਂ ਤੇ ਇੱਥੇ ਹੀ ਰਹਿੰਦਾ ਵੈਸੇ ਹੀ।
ਇਬਾਦਤ ਤੇ ਰਹਿਣਾ।
ਤਬਦੀਲ ਕਰੀਏ।
ਤਬਦੀਲ ਕਰੀਏ ਰੀ ਨੇੜਤਾ ਵਧਾਈਏ।
ਹੋਰ
ਆ ਤੇਰੇ ਹਿਸਾਬ ਨਾਲ ਜਲੰਧਰ ਠੀਕ ਹੈ ਕਿ ਮੋਹਾਲੀ ਠੀਕ ਹੈ?
ਮੋਹਾਲੀ ਠੀਕ ਹੈ, ਮੈਂ ਇੱਥੇ ਰਿਹਾ ਨਾ ਸ਼ੁਰੂ ਤੋਂ, ਤਾਂ
ਹਾਂ,
ਹਾਂ, ਵਧੀਆ ਨਾ ਇੱਥੇ ਜਲੰਧਰ ਨਾਲੋਂ, ਬਹੁਤ ਵਧੀਆ ਇੱਥੇ।
ਕਰਕੇ। ਹੂੰ।
ਇੱਥੇ ਜ਼ਿਆਦਾ ਦਿਲ ਲੱਗਦਾ ਹੈ,
ਹਾਂਜੀ।
ਹੂੰ।
ਉਹ ਚੀਜ਼ਾਂ ਸਭ ਨਜ਼ਾਰੇਦਾਰ ਨੇ।
ਕਲਚਰ ਵਧੀਆ ਹੈ।
ਸਹੂਲਤਾਂ ਬਹੁਤ ਨੇ,
ਕਲਚਰ ਵਧੀਆ।
ਕਲਚਰ ਵਧੀਆ ਹੈ।
ਸਹੂਲਤਾਂ ਵੀ ਬੜੀਆਂ ਨੇ ਇੱਥੇ, ਹਨਾ?
ਹਾਂਜੀ।
ਦਿਲ ਵੈਸੇ ਬੰਦੇ ਦਾ ਬੜਾ ਲੱਗਦਾ ਇੱਥੇ ਨਾ ਮੋਹਾਲੀ ਸ਼ਹਿਰ ਦੇ ਵਿੱਚ।
ਹੂੰ
ਉਹ ਮਾਮੂ ਨਾ ਮਸਤੀਆਂ ਮਾਰਦੇ।
ਹੂੰ।
ਸਹੀ ਗੱਲ ਹੈ, ਸਹੀ ਗੱਲ ਹੈ। ਮਸਤੋ ਰਾਣੀ ਹੈ, ਮਸਤੋ ਰਾਣੀ।
ਆਹੋ।
ਜਿੰਨੀ ਵੀਡੀਓ ਚ ਲੱਗਦੀ ਹੈ ਨਾ, ਹੈ ਚੂਈ ਜਿੰਨੀ
ਵੀਡੀਓ 'ਚ ਮੋਟੀ ਲੱਗਦੀ ਹੈ, ਵੀਡੀਓ 'ਚ
ਹੈ, ਵੀਡੀਓ 'ਚ
ਵੇਟ ਹੈ ਹੀ ਨਹੀਂ ਹੈ।
ਮੋਟੀ ਲੱਗਦੀ।
ਲੱਗਦੀ ਆ। ਹਾਂ
ਨਹੀਂ, ਫਿਰ ਕਿਆ, ਮੈਂ ਫਿਟਨੈਸ ਦੀ ਉਹ ਫਿਟਨੈਸ ਫਰੀਕ ਹੈਗਾ, ਫਿਟ ਫਿਟ ਹਾਂ, ਫਿਟ ਰਹਿਣਾ ਚਾਹੁੰਦੀ ਹਾਂ ਮੈਂ।
ਹਾਂ, ਫਿਟ, ਹਾਂ, ਫਿਟ ਰਹਿਣਾ ਕਹਿੰਦੀ ਮੈਂ।
ਵੀਡੀਓ ਚ ਗੁਗਲੋ ਮੁਗਲੋ ਲੱਗਦੀ ਹੈ।
ਹੂੰ।
ਮੈਂ ਫਿਟਣਾ ਨਹੀਂ ਗਾ ਕਹਿੰਦੀ, ਬਸ ਫਿਟ ਫਿਟ ਰਹਿਣਾ ਹੈ।
ਆਹੋ, ਸਹੀ ਗੱਲ ਆ।
ਸਹੀ ਹੈ। ਹਾਂ, ਚੰਗਾ ਇਬਾਦਤ।
ਬਾਹਰ
ਬਲਾ ਕਚੌਰ ਪਹੁੰਚ ਜਾਣਾ ਬੱਚਿਆਂ ਦੇ ਚਾਨਣ ਚਾਨਣ ਚ।
ਹਾਂ ਹਾਂ,
ਹਾਂ।
ਹਾਂ, ਬਾਏ ਇਬਾਦਤ,
ਬਾਏ ਕਰ ਦੋ, ਬਾਏ।
ਇਬਾਦਤ, ਬਾਏ
ਮੈਂ ਤਾਂ ਬਾਏ।
ਇੱਧਰ ਬਾਏ ਕਰੋ ਮੰਮਾ ਪਾਪਾ ਨੂੰ।
ਜਿੰਨਾ ਟਾਈਮ ਅਮਰੀਕਾ ਚ ਲੱਗਾ,
ਬਾਏ।
ਬਾਏ।
ਉਹਨੇ ਦੇਰ ਚ ਬੰਦਾ ਜਲੰਧਰ ਪਹੁੰਚੇ।
ਮਿਸ ਕਰੇਂਗੀ ਉਹਨੂੰ? ਮਿਸ ਕਰੂੰਗੀ ਹੈ ਇਬਾਦਤ ਕਿ ਨਹੀਂ ਮਿਸ ਕਰੂੰਗੀ?
ਸਾਨੂੰ ਵੀ ਇੰਨੇ ਟਾਈਮ ਲੱਗਿਆ।
ਆ ਜੀ ਫਿਰ ਬੱਸੇ ਚੜ ਕੇ, ਠੀਕ ਹੈ? ਇਹਨੂੰ ਬਿਠਾ ਦਿਓ ਬੱਸੇ,
ਨਹੀਂ ਨਹੀਂ, ਛੱਡ ਜਾਂਗੇ ਆ ਕੇ ਵਾਪਿਸ। ਹਨਾ? ਹਨਾ ਨਹੀਂ।
ਹਨਾ? ਬੱਸ ਦਾ ਸਫ਼ਰ ਕਰ ਲੈਣ ਦੋ ਕੁੜੀ ਨੂੰ। ਆਧਾਰ ਕਾਰਡ ਬਣਿਆ ਹੋਇਆ ਇਹਦਾ।
ਆਧਾਰ ਕਾਰਡ ਬਣਿਆ।
ਆਧਾਰ ਕਾਰਡ ਨਾਲ ਕਰੇ ਬੰਦ ਕਰਤੇ।
ਆਹੋ, ਆਧਾਰ ਕਾਰਡ ਫਾਰ
ਆਹੋ, ਆਵਾਜ਼ ਚੱਲੀ ਕਹਿੰਦੇ ਅਜੇ, ਪਰ
ਨਹੀਂ ਨਹੀਂ, ਚੱਲਦੇ ਪਏ ਜੇ।
ਬੰਦ ਕਰ ਦੇਣੇ।
ਚੱਲਦੇ ਫਿਰ, ਮੈਂ ਚੱਲ।
ਅਜੇ ਅਜੇ ਚੱਲ ਰਹੇ ਆ ਅਜੇ ਤੇ। ਉਹ ਇੱਕ ਦੂਜਾ ਰੋਲਾ ਇਹ ਵੀ ਕਹਿੰਦੇ ਛੇ ਸੌ ਯੂਨਿਟਾਂ ਵੀ ਕਹਿੰਦੇ ਬੰਦ ਕਰ ਰਹੇ ਨੇ ਹੁਣ।
ਹਾਂ, ਬੰਦ ਕਰ ਰਹੇ ਕਹਿ ਰਹੇ ਆ, ਪਤਾ ਨਹੀਂ ਕੀ ਸਿਸਟਮ ਹੈ।
ਹੂੰ।
ਅੱਗੇ ਕਿਹੜਾ ਸਾਨੂੰ ਨਹੀਂ, ਸਾਨੂੰ ਕਿਹੜਾ ਮਿਲਦੀਆਂ ਹੈਗੀਆਂ ਛੁੱਟੀਆਂ, ਨਾ ਕਰਨ ਨਾ ਕਰਨ।
ਹੁਣ ਪੂਰਾ ਨਹੀਂ ਪੈ ਰਿਹਾ ਹੋਣਾ ਨਾ ਸਰਕਾਰ ਤੋਂ ਹੁਣ। ਆਹ ਆਹੋ, ਹੁਣ ਇਸ ਵਾਰ ਤਾਂ ਸਾਡਾ ਵੀ ਪਤਾ ਨਹੀਂ ਕਿੱਡਾ ਵੱਡਾ ਫਰਲਾ ਹੋਣਾ ਹੈ।
ਆਹੋ, ਸਹੀ ਗੱਲ ਆ। ਬਹੁਤ ਬਿੱਲ ਆਉਣਾ ਐਤਕਾਂ।
ਬਹੁਤ ਵੱਡਾ ਫਰਲਾ ਹੋਣਾ। ਹੂੰ।
ਚਲੋ ਠੀਕ ਆ ਫਿਰ।
ਓਕੇ,
ਚਲੋ ਠੀਕ ਆ ਫਿਰ।
ਓਕੇ ਵੀਰ ਜੀ।
ਬਾਏ।